ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹੁਣ ਨਵਾਂ ਕਾਨੂੰਨ ਜਿਹੜਾ ਲਾਗੂ ਹੋਣਾ ਵਾ, ਸ਼ੁਰੂ ਹੋਣਾ ਵਾ ਵੀਹ ਮਈ ਤੋਂ, ਠੀਕ ਆ, C stage ਵਾਲਾ, ਜੋ ਕਿ ਬਹੁਤ ਫੈਲਿਆ ਹੈ ਸਾਰੇ ਪਾਸੇ ਕਿ C stage ਨਾਲ ਲੱਗਣਾ ਵਾ, ਇਹ ਪੇਪਰ ਨਾਲ ਲੱਗਣੇ ਆ, ਨੌ ਮੰਥ ਵਾਲਿਆਂ ਵਾਸਤੇ ਪ੍ਰੋਬਲਮ ਆ ਗਈ ਆ, ਇੱਦਾਂ ਵਾ, ਡੋਮੈਸਟਿਕ ਵਾਲਿਆਂ ਵਾਸਤੇ ਆ ਗਈ ਆ, ਇੱਦਾਂ ਵਾ, ਇੱਦਾਂ ਵਾ, ਸਾਲ ਵਾਲਿਆਂ ਵਾਸਤੇ ਆ ਗਈ ਆ। ਇਹਦੇ ਬਾਰੇ ਆਪਾਂ ਹੁਣ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜਾ ਇਹ ਪੇਪਰ ਆ ਉਹ ਚਾਹੀਦਾ ਕਿਹਨਾਂ ਕਿਹਨਾਂ ਨੂੰ ਆ, ਕਿਉਂਕਿ ਕਈ ਵੀਰਾਂ ਨੂੰ ਪਤਾ ਨਹੀਂ ਹੈ, ਕਈਆਂ ਦੇ ਡੋਮੈਸਟਿਕ ਪੇਪਰ ਭਰੇ ਆ, ਕਈਆਂ ਨੇ ਸਾਲ ਵਾਲੇ ਭਰੇ ਅਤੇ ਕਈਆਂ ਨੇ ਨੌ ਮੰਥ ਵਾਲੇ ਭਰੇ ਆ, ਅਤੇ ਇਹ ਪਤਾ ਨਹੀਂ ਹੈ ਕਿਸੇ ਨੂੰ ਕਿ ਜਿਹੜਾ ਪੇਪਰ ਵਾ ਇਹ ਲੱਗਣਾ ਕਿਹਨਾਂ ਦੇ ਨਾਲ ਵਾ। ਇਹਦੇ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ, ਕਿਹਨਾਂ ਨਾਲ ਲੱਗਣਾ ਅਤੇ ਕਿਹਨਾਂ ਨਾਲ ਨਹੀਂ ਲੱਗਣਾ, ਠੀਕ ਆ। ਕਿਉਂਕਿ ਇਹ ਤੁਹਾਨੂੰ ਹਾਲੇ ਵੀ ਮਤਲਬ ਕਿ ਦੱਸਾਂਗੇ ਕਿਉਂ ਨਹੀਂ ਲੱਗਣਾ, ਕਿਹਨਾਂ ਨਾਲ ਲੱਗਣਾ, ਜਿਨ੍ਹਾਂ ਨਾਲ ਲੱਗਣਾ ਉਹਨਾਂ ਨਾਲ ਕਿਉਂ ਲੱਗਣਾ ਵਾ ਅਤੇ ਜਿਨ੍ਹਾਂ ਨਾਲ ਨਹੀਂ ਲੱਗਣਾ ਉਹਨਾਂ ਨਾਲ ਕਿਉਂ ਨਹੀਂ ਲੱਗਣਾ। ਇਹਦੇ ਬਾਰੇ ਵੀ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰ ਭਰਾ ਜ਼ਰੂਰ ਕਰ ਲਵੋ ਅਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਅਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਅਤੇ ਕੁਝ ਸਿਖਾ ਸਕੋ, ਠੀਕ ਆ। ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ 'ਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ 'ਤੇ ਵੀ ਜ਼ਰੂਰ ਫੋਲੋ ਕਰੋ, ਜਿਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਵੀ ਪੁੱਛ ਸਕਦੇ ਜੇ ਅਤੇ ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਕਈਆਂ ਵੀਰਾਂ ਭਰਾਵਾਂ ਦਾ ਹੈਗਾ ਵਾ ਕਿ ਉੱਥੇ ਤੁਹਾਨੂੰ ਮੈਸੇਜ ਨਹੀਂ ਹੁੰਦਾ, ਤੁਸੀਂ ਆਪਣੇ ਜਿਹੜੇ ਮੈਸੇਜ ਵਾ ਉਹ ਬੰਦ ਕੀਤੇ ਹੋਏ ਵਾ। ਉਹਨਾਂ ਵਾਸਤੇ ਮੈਂ ਹੱਲ ਇਹ ਕੱਢਿਆ ਕਿ ਜਿਨ੍ਹਾਂ ਨੂੰ ਇਹ ਸ਼ੋਅ ਹੁੰਦਾ ਕਿ ਤੁਹਾਨੂੰ ਮੈਸੇਜ ਮਤਲਬ ਕਿ ਮੈਸੇਜ ਮੈਨੂੰ ਨਹੀਂ ਜਾਂਦਾ, ਉਹ ਮੇਰੇ ਵੀਰ ਭਰਾ ਮੈਨੂੰ ਪੋਸਟ ਥੱਲੇ ਭਾਵੇਂ ਕਮੈਂਟ ਕਰ ਦੇਣ, ਭਾਵੇਂ ਇਕੱਲਾ ਹਾਏ ਦਾ ਕਮੈਂਟ ਕਰ ਦੇਣ, ਮੈਂ ਤੁਹਾਨੂੰ ਆਪੇ ਹੀ ਮੈਸੇਜ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਠੀਕ ਆ। ਕਿਉਂਕਿ ਮੈਨੂੰ ਪਤਾ ਨਹੀਂ, ਮੈਂ ਸੈਟਿੰਗ ਸੁਟਿੰਗ ਵਾਹਵਾ ਕੀਤੀ ਪਰ ਗੱਲ ਜਿਹੀ ਨਹੀਂ ਬਣਦੀ, ਪਤਾ ਨਹੀਂ ਉਹ ਉਹ ਬੰਦ ਹੀ ਰਹਿੰਦੇ ਮੈਸੇਜ ਜਿਹਦੇ। ਪਰ ਜੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਕਮੈਂਟ ਕਰ ਦੋਗੇ ਥੱਲੇ ਪੋਸਟ ਥੱਲੇ, ਕਿਸੇ ਵੀ ਪੋਸਟ ਥੱਲੇ ਕਮੈਂਟ ਕਰ ਦੋਗੇ, ਮੈਂ ਤੁਹਾਨੂੰ ਆਪੇ ਹੀ ਜਵਾਬ ਦੇ ਦੂੰਗਾ ਪ੍ਰਾਈਵੇਟ ਦੇ ਵਿੱਚ, ਠੀਕ ਹੈ ਜੀ। ਲਓ ਵੀ ਮਿੱਤਰੋ, ਕਰਦੇ ਹਾਂ ਫਿਰ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਹ C stage Document ਹੈਗਾ ਕੀ ਆ, ਇਹਦੇ ਬਾਰੇ ਪਹਿਲਾਂ ਆਪਾਂ ਗੱਲ ਕਰਦੇ ਹਾਂ। ਸੌਰੀ, ਇਹ Document ਉਹ ਵਾ, ਜਿਵੇਂ ਕਿ ਤੁਹਾਨੂੰ ਪਤਾ ਕਿ ਪਹਿਲਾਂ ਕੀ ਹੁੰਦਾ ਸੀ ਕਿ ਬੰਦੇ ਇਕੱਲੀ ਐਂਟਰੀ ਕਰਾ ਕੇ ਇਟਲੀ ਵਿੱਚ ਚੱਲ ਜਾਂਦੇ ਹੁੰਦੇ ਸੀ, ਠੀਕ ਹੈ, ਅਤੇ ਇੱਥੇ ਆਣ ਕੇ ਇੱਥੋਂ ਜਾਂ ਪੁਰਤਗਾਲ ਚੱਲ ਜਾਂਦੇ ਸੀ ਜਾਂ ਚੱਲ ਜਾਂਦੇ ਸਪੇਨ ਆਪਣੇ Document ਬਣਾਉਣ, ਇਕੱਲੀ ਐਂਟਰੀ ਕਰਾਉਂਦੇ ਸੀ, ਐਂਟਰੀ ਦੀ ਗੱਲ ਕਰਦੇ ਸੀ ਆਪਣੇ ਮਾਲਕਾਂ ਦੇ ਨਾਲ, ਠੀਕ ਹੈ, ਡਾਕੂਮੈਂਟਾਂ ਦੀ ਨਹੀਂ ਗਾਂਹ ਗੱਲ ਕਰਦੇ ਸੀ। ਅਤੇ ਜੋ ਗੱਲ ਸਰਕਾਰ ਨੂੰ ਇੱਕ ਹਿਸਾਬ ਦਾ ਕਈ ਪਤਾ ਲੱਗ ਗਈ ਕਹਿ ਲਈਏ, ਜਾਂ ਆਪਾਂ ਸਰਕਾਰ ਨੇ ਇਹ ਗੱਲ ਫੜ ਲਈ ਉਹਨਾਂ ਦੀ, ਠੀਕ ਹੈ, ਇਸ ਕਰਕੇ ਉਹਨਾਂ ਨੇ ਇਹ ਜਿਹੜਾ ਕੰਮ ਬੰਦ ਕਰਨ ਵਾਸਤੇ ਐਂਟਰੀ ਵਾਲਾ, ਠੀਕ ਆ, ਬਿਨਾਂ ਡਾਕੂਮੈਂਟਾਂ ਤੋਂ ਮਤਲਬ ਕਿ ਇਟਲੀ ਵਿੱਚ ਰਹਿਣ ਵਾਲਾ ਕੰਮ ਬੰਦ ਕਰਨ ਵਾਸਤੇ ਉਹਨਾਂ ਨੇ ਪਹਿਲਾਂ ਹੀ ਇਹਦਾ ਹੱਲ ਕੱਢਤਾ ਕਿ ਜਦੋਂ ਤੁਸੀਂ ਤੁਹਾਨੂੰ ਤੁਹਾਡਾ ਨੂਲਾ ਔਸਤਾ ਤੁਹਾਡੇ ਮਾਲਕ ਨੇ ਦੇਣਾ ਵਾ, ਤੁਹਾਨੂੰ ਨੂਲੇ ਔਸਤੇ ਦੇ ਨਾਲ ਇੱਕ ਕੰਟਰੈਕਟ ਦੇਣਾ ਵਾ ਕਿ ਇਹ ਬੰਦਾ ਮੇਰੇ ਕੋਲ ਇੱਥੇ ਆਣ ਕੇ ਕੰਮ ਕਰੂਗਾ ਇਟਲੀ ਦੇ ਵਿੱਚ।
ਠੀਕ ਹੈ। ਉਹ ਕੰਟਰੈਕਟ ਹੁਣ ਭਾਵੇਂ ਛੇ ਮਹੀਨਿਆਂ ਦਾ ਹੋਵੇ, ਭਾਵੇਂ ਦੋ ਮਹੀਨਿਆਂ ਦਾ, ਭਾਵੇਂ ਤਿੰਨਾਂ ਮਹੀਨਿਆਂ ਦਾ, ਇਹ ਤੁਹਾਡੇ ਮਾਲਕ 'ਤੇ ਡਿਪੈਂਡ ਵਾ, ਤੁਹਾਡੇ ਕੰਮ 'ਤੇ ਡਿਪੈਂਡ ਵਾ ਅਤੇ ਤੁਹਾਡੇ ਵੀਜ਼ੇ 'ਤੇ ਡਿਪੈਂਡ ਵਾ, ਠੀਕ ਹੈ। ਇਹ ਤਿੰਨਾਂ ਚੀਜ਼ਾਂ 'ਤੇ ਤੁਹਾਡਾ ਡਿਪੈਂਡ ਹੁੰਦਾ ਵਾ। ਪਰ ਜਿਹੜਾ ਕੰਟਰੈਕਟ ਵਾ ਉਹ ਤੁਹਾਨੂੰ ਚਾਹੀਦਾ ਹੀ ਚਾਹੀਦਾ ਵਾ। ਮਾਲਕ ਨੂੰ ਇਸ ਚੀਜ਼ ਦਾ ਇੰਟਰਸਟ ਨਹੀਂ ਆ, ਮਾਲਕ ਭਾਵੇਂ ਤੁਹਾਨੂੰ ਇਕੱਲਾ nulla osta ਹੀ ਭੇਜ ਦੇਵੇ, ਪਰ ਤੁਹਾਨੂੰ ਉਹ ਕੰਟਰੈਕਟ ਚਾਹੀਦਾ ਵਾ। ਖਾਸ ਕਰਕੇ ਤੁਹਾਨੂੰ ਜਦੋਂ ਤੁਸੀਂ ਵੀ ਐਫ ਐਸ ਦੇ ਵਿੱਚ ਆਪਣੀ ਜਿਹੜੀ ਵਾ ਫਾਈਲ ਸਬਮਿਟ ਕਰਨੀ ਆ ਵੀਜ਼ਾ ਲੈਣ ਵਾਸਤੇ, ਤੁਹਾਨੂੰ nulla osta ਦੇ ਨਾਲ ਆਪਣਾ ਜਿਹੜਾ ਵਾ ਇਹ ਕੰਟਰੈਕਟ ਨਾਲ ਖੜਨਾ ਹੀ ਪੈਣਾ ਵਾ। ਜੇਕਰ ਤੁਸੀਂ ਇਹ ਕੰਟਰੈਕਟ ਨਾ ਖੜੋਗੇ, ਠੀਕ ਆ, ਸਮਝੋ ਕਿ ਤੁਸੀਂ ਆਪਣਾ ਜਿਹੜਾ ਵਾ ਫਾਈਲ ਸਬਮਿਟ ਨਹੀਂ ਕਰ ਸਕਦੇ, ਜਿਹਨਾਂ ਨੇ ਫਾਈਲ ਐਕਸੈਪਟ ਨਹੀਂ ਕਰਨੀ ਉੱਥੇ ਵੀ ਐਫ ਐਸ ਦੇ ਵਿੱਚ, ਠੀਕ ਹੈ। ਕਿਉਂਕਿ ਜ ਤੁਹਾਨੂੰ ਇਹ ਗੱਲ ਤੁਹਾਨੂੰ ਮੈਂ ਦੱਸਦਾ ਕਿ ਜਦੋਂ ਵੀਰ ਭਰਾ ਇਟਲੀ ਵਿੱਚ ਆਉਂਦੇ ਸੀ, ਜਿਨ੍ਹਾਂ ਦੀ ਤਾਂ ਗੱਲ ਹੋਈ ਹੁੰਦੀ ਸੀ ਕਾਰਡ ਦੀ, ਉਹਨਾਂ ਦਾ ਕੰਟੈਕਟ ਹੋ ਜਾਂਦਾ ਸੀ। ਕੰਟਰੈਕਟ ਆਪਣੇ ਮਾਲਕ ਨਾਲ ਕਰਕੇ ਅਤੇ ਆਪਣੇ ਜਿਹੜੇ ਪੇਪਰ ਵਾ ਉਹ ਅਗਾਂਹ ਸ਼ੁਰੂ ਕਰ ਦਿੰਦੇ ਸੀ ਪ੍ਰੋਸੈਸ। ਪਰ ਜਿਨ੍ਹਾਂ ਦੀ ਗੱਲ ਇਕੱਲੀ ਐਂਟਰੀ ਦੀ ਹੋਈ ਹੁੰਦੀ, ਇੱਥੇ ਐਂਟਰੀ ਆਣ ਕੇ ਜਾਂ ਦੋ ਨੰਬਰ 'ਚ ਕੰਮ ਕਰਦੇ ਸੀ ਜਾਂ ਇੱਥੋਂ ਗਾਂਹ ਗਾਂਹ ਨਿਕਲਣ ਦੀ ਗੱਲ ਕਰਦੇ ਸੀ, ਠੀਕ ਆ। ਇਹ ਮਤਲਬ ਕਿ ਸਾਰਾ ਕੁਛ ਚੱਲਦਾ ਹੁੰਦਾ ਸੀ ਪਹਿਲਾਂ, ਪਰ ਸਰਕਾਰ ਨੇ ਸਾਰਾ ਕੁਛ ਬੰਦ ਕਰਨ ਵਾਸਤੇ ਪਹਿਲਾਂ ਹੀ ਜਿਹੜਾ ਕੰਟਰੈਕਟ ਜਿਹੜਾ ਕੰਟਰੈਕਟ ਇੱਥੇ ਇਟਲੀ ਵਿੱਚ ਆਣ ਕੇ ਹੁੰਦਾ ਸੀ, ਉਹ ਉਹਨਾਂ ਨੇ ਪਹਿਲਾਂ ਹੀ ਸ਼ੁਰੂ ਕਰਤਾ ਕਿ ਇੰਡੀਆ ਤੋਂ ਹੀ ਹੋ ਕੇ ਆਵੇ ਕੰਟਰੈਕਟ। ਜਦੋਂ ਵੀਜ਼ਾ ਮਿਲਣਾ ਉਦੋਂ ਕੰਟਰੈਕਟ ਹੋ ਕੇ ਫਿਰ ਹੀ ਬੰਦਾ ਇੱਥੇ ਆਵੇ। ਜਿਹੜਾ ਮਤਲਬ ਕਿ ਮੇਨ ਕਾਰਨ ਉਹਨਾਂ ਨੇ ਕੱਢਿਆ ਵਾ ਇਹ ਜਿਹੜਾ ਕੰਮ ਬੰਦ ਕਰਨ ਵਾਸਤੇ, ਐਂਟਰੀ ਵਾਲਾ ਕੰਮ ਬੰਦ ਕਰਨ ਵਾਸਤੇ ਜਿਹੜਾ ਇਹ ਉਹਨਾਂ ਨੇ ਕਾਨੂੰਨ ਜਿਹਾ ਆਪਾਂ ਕਹਿ ਦਈਏ ਕੱਢਤਾ ਵਾ ਇੱਕ, ਠੀਕ ਆ। ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਜਿਹੜਾ ਪੇਪਰ ਵਾ ਇਹ ਚਾਹੀਦਾ ਕਿੰਨਾਂ ਨੂੰ ਕਿੰਨਾਂ ਨੂੰ ਵਾ, ਠੀਕ ਆ। ਹੁਣ ਕਈਆਂ ਵੀਰਾਂ ਭਰਾਵਾਂ ਨੇ ਭਰਿਆ ਨੌ ਮੰਥ ਵਾਲੇ ਪੇਪਰ, ਕਈਆਂ ਨੇ ਭਰਿਆ ਸਾਲ ਵਾਲੇ ਅਤੇ ਕਈਆਂ ਨੇ ਭਰਿਆ ਡੋਮੈਸਟਿਕ ਪੇਪਰ, ਠੀਕ ਆ। ਇਹ ਜਿਹੜਾ ਕੰਮ ਵਾਲਾ ਆਪਾਂ ਕਹੀਏ ਕੰਟਰੈਕਟ ਵਾ, ਇਹ ਸਿਰਫ ਅਤੇ ਸਿਰਫ ਚਾਹੀਦਾ ਵਾ ਜਿਨ੍ਹਾਂ ਨੇ ਭਰਿਆ ਨੌ ਮੰਥ ਵਾਲੇ ਪੇਪਰ ਉਹਨਾਂ ਨੂੰ ਚਾਹੀਦਾ ਵਾ ਅਤੇ ਜਿਨ੍ਹਾਂ ਨੇ ਭਰਿਆ ਆਪਣਾ ਸਾਲ ਵਾਲੇ ਪੇਪਰ ਉਹਨਾਂ ਨੂੰ ਚਾਹੀਦਾ ਵਾ। ਪਰ ਜਿਨ੍ਹਾਂ ਨੇ ਡੋਮੈਸਟਿਕ ਪੇਪਰ ਭਰਿਆ ਉਹਨਾਂ ਨੂੰ ਇਹ ਬੜਾ ਪੇਪਰ ਵਾ ਇਹ ਨਹੀਂ ਚਾਹੀਦਾ, ਸੀ ਸਟੇਜ ਵਾਲਾ ਪੇਪਰ ਉਹਨਾਂ ਨੂੰ ਨਹੀਂ ਚਾਹੀਦਾ, ਠੀਕ ਆ। ਸਿਰਫ ਅਤੇ ਸਿਰਫ ਨੌ ਮੰਥ ਵਾਲਿਆਂ ਨੂੰ ਅਤੇ ਸਾਲ ਵਾਲਿਆਂ ਨੂੰ ਜਿਹੜਾ ਪੇਪਰ ਵਾ ਚਾਹੀਦਾ, ਕੰਟਰੈਕਟ ਜਿਹਨੂੰ ਆਪਾਂ ਕਹਿ ਦਈਏ ਸੀ ਸਟੇਜ ਵਾਲਾ Document ਵਾ, ਇਹ ਸਿਰਫ ਉਹਨਾਂ ਨੂੰ ਹੀ ਚਾਹੀਦਾ ਵਾ। ਕਾਰਨ ਕਿਉਂਕਿ ਉਹਨਾਂ ਨੇ ਕੰਮ ਕਰਨਾ ਆਣ ਕੇ ਜਾਂ ਪੈਲੀਆਂ ਵਿੱਚ ਜਾਂ ਆਪਾਂ ਕਹਿ ਦਈਏ ਕਿ ਡੇਅਰੀ ਫਾਰਮ 'ਤੇ ਕੰਮ ਕਰਨਾ ਨੌ ਮੰਥ ਵਾਲਿਆਂ ਨੇ ਜਾਂ ਸਾਲ ਵਾਲਿਆਂ ਨੇ, ਅਤੇ ਨੋਰਮਲੀ ਗੱਲ ਕਿ ਉੱਥੇ ਕੰਟਰੈਕਟ ਹੋਣਾ ਹੀ ਹੋਣਾ ਵਾ ਅਤੇ ਤੁਹਾਡੇ ਜਿਹੜੇ ਪੇਪਰ ਵਾ ਉਹ ਤੁਹਾਨੂੰ ਤਾਂ ਹੀ ਤੁਹਾਡੇ ਰੀਨਿਊ ਅਗਾਂਹ ਹੋਣੇ ਆ, ਕੰਟਰੈਕਟ ਹੋਊਗਾ। ਅਤੇ ਸਾਲ ਵਾਲੇ ਜਿਹੜਾ ਡੋਮੈਸਟਿਕ ਪੇਪਰ ਉਹਨਾਂ ਦੇ ਘਰ ਵਿੱਚ ਆਣ ਕੇ ਕੰਮ ਕਰਨਾ ਵਾ, ਉਹਦਾ ਕੰਟਰੈਕਟ ਨਹੀਂ ਹੋਣਾ। ਆਪਾਂ ਕਹੀ ਚੱਲ ਤੁਹਾਡੇ ਪੇਪਰ ਜਿਹੜੇ ਵਾ ਉਹ ਰੀਨਿਊ ਤਾਂ ਜ਼ਰੂਰ ਹੋਣੇ ਹੋਣੇ ਵਾ, ਕਿਉਂਕਿ ਤੁਸੀਂ ਕੰਮ ਕਰ ਰਹੇ ਜੀ, ਠੀਕ ਆ। ਇਹ ਡੋਮੈਸਟਿਕ ਵਾਲਿਆਂ ਵਾਸਤੇ ਕੋਈ ਟੈਨਸ਼ਨ ਲੈਣ ਦੀ ਉਹਨਾਂ ਨੂੰ ਲੋੜ ਨਹੀਂ ਹੈਗੀ, ਜਿਨ੍ਹਾਂ ਦੇ nulla osta ਆ ਚੁੱਕੇ ਆ ਜਾਂ ਜਿਨ੍ਹਾਂ ਦੇ ਆਉਣੇ ਆ ਹਾਲੇ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਡੋਮੈਸਟਿਕ ਵਾਲੇ ਆਪਣੇ ਟੈਨਸ਼ਨ ਫਰੀ ਹੋ ਕੇ ਆਪਣਾ ਇਕੱਲਾ nulla osta ਲੈ ਕੇ ਅਤੇ ਬਾਕੀ ਜਿਹੜੇ Document ਚਾਹੀਦੇ ਹੁੰਦੇ ਆ ਉਹ ਖੜ੍ਹ ਕੇ ਨਾਲ ਅਤੇ ਆਪਣਾ ਜਿਹੜਾ ਵਾ ਵੀਜ਼ਾ ਜਿਹੜੇ ਵੀਜ਼ੇ ਵਾਲੀ ਫਾਈਲ ਜਿਹੜੀ ਆ ਉਹ ਵੀ ਐਫ ਐਸ ਵਿੱਚ ਜਾ ਕੇ ਸਬਮਿਟ ਕਰਾ ਦਿਓ, ਠੀਕ ਹੈ। ਪਰ ਜਿਨ੍ਹਾਂ ਦੇ ਨੌ ਮੰਥ ਵਾਲੇ ਜਾਂ ਸਾਲ ਵਾਲੇ ਪੇਪਰ ਆ, ਉਹ ਮੇਰੇ ਵੀਰ ਭਰਾ ਖਾਸ ਕਰਕੇ ਧਿਆਨ ਦੇਣ, ਇਸ ਟੀ ਸੀ ਸੀ ਸਟੇਜ ਵਾਲਾ ਪੇਪਰ ਜਿਹੜਾ ਵਾ ਉਹ ਬਣਾ ਕੇ ਅਤੇ ਨਾਲ ਆਪਾਂ ਕਹੀਏ ਕਿ ਉੱਥੋਂ ਮੰਗਵਾ ਕੇ ਇਟਲੀ ਤੋਂ ਅਤੇ ਨਾਲ ਜ਼ਰੂਰ ਕਰੋ, ਤਾਂ ਤੁਹਾਨੂੰ ਜਿਹੜਾ ਵਾ ਦੂਹਰਾ ਫੇਰਾ ਨਾ ਪਵੇ।
ਠੀਕ ਹੈ ਮਿੱਤਰੋ, ਮੈਨੂੰ ਵੀਰੇ ਬਹੁਤ ਕਮੈਂਟ ਆ ਰਹੇ ਸੀ ਇਸ ਤੇ, ਮੈਨੂੰ ਪਰਸਨਲੀ ਵੀ ਮੈਸੇਜ ਆ ਰਿਹਾ ਸੀ ਵੀਰਾਂ ਭਰਾਵਾਂ ਦੇ। ਮੈਂ ਕਿਹਾ ਚਲੋ ਇਸ ਦੀ ਵੀਡੀਓ ਬਣਾ ਕੇ ਨਿੱਕੀ ਜਿਹੀ ਤੇ ਦੱਸ ਦਿੱਤਾ ਜਾਵੇ ਕਿੰਨਾ ਕਿੰਨਾ ਨੂੰ ਚਾਹੀਦਾ ਵਾ ਤੇ ਕਿੰਨਾ ਕਿੰਨਾ ਨੂੰ ਨਹੀਂ ਚਾਹੀਦਾ, ਠੀਕ ਹੈ। ਲਓ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।